ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਵੱਲੋਂ ਕੇਂਦਰ ਸਰਕਾਰ ਦੇ ਨਿੱਤ ਨਵੇਂ ਫਰਮਾਨਾਂ ਦਾ ਵਿਰੋਧ ਕਰਦਿਆਂ ਬਲਾਕ ਫਿਲੌਰ ਵਿਖੇ ਬਲਾਕ ਪ੍ਰਧਾਨ ਨਿਰੰਜਨ ਕੌਰ ਦੀ ਅਗਵਾਈ ਹੇਠ ਇਕੱਠੇ ਹੋ ਕੇ ਆਪਣਾ ਰੋਸ ਪ੍ਰਦਰਸ਼ਨ ਕਰਦਿਆਂ ਸੀਡੀਪੀਓ ਦੁਆਰਾ ਵਿਭਾਗ ਨੂੰ ਮੰਗ ਪੱਤਰ ਦਿੱਤੇ ਗਏ। ਰੋਸ ਧਰਨੇ ਨੂੰ ਸੰਬੋਧਨ ਕਰਦਿਆਂ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਜੋ ਨਵਾਂ ਫਰਮਾਨ ਜਾਰੀ ਕੀਤਾ ਹੈ, ਉਸ ਅਨੁਸਾਰ ਜਿਸ ਬੱਚੇ ਨੂੰ ਆਂਗਣਵਾੜੀ ਕੇਂਦਰ ਦੁਆਰਾ ਨਿਊਟ੍ਰੀਸ਼ਨ ਅਤੇ ਪ੍ਰੀ ਸਕੂਲ ਐਜੂਕੇਸ਼ਨ ਦਿੱਤੀ ਜਾਂਦੀ ਹੈ, ਉਸ ਦੀ ਫੇਸ ਆਈਡੀ ਵੀ ਬਣਾਈ ਜਾਵੇ ਅਤੇ ਜੋ ਫੇਸ ਆਈਡੀ ਮਿਲਾਨ ਹੋਵੇਗਾ, ਉਹੀ ਨਿਊਟ੍ਰੀਸ਼ਨ ਅਤੇ ਬਾਕੀ ਲਾਭ ਦਾ ਹੱਕਦਾਰ ਹੋਵੇਗਾ। ਆਗੂਆਂ ਨੇ ਕੇਂਦਰ ਤੇ ਪੰਜਾਬ ਸਰਕਾਰ ਦੀਆਂ ਬਾਲ ਵਿਰੋਧੀ ਨੀਤੀਆਂ ਦਾ ਸਖਤ ਵਿਰੋਧ ਕਰਦਿਆਂ ਕੇਂਦਰੀ ਫਰਮਾਨਾਂ ਦੀਆਂ ਚਿੱਠੀਆਂ ਸਾੜ ਕੇ ਰੋਸ ਜ਼ਾਹਰ ਕਰਦੇ ਹੋਏ ਕਿਹਾ ਕਿ ਜਥੇਬੰਦੀ ਆਪਣੇ ਅਧਿਕਾਰਾਂ ਦੇ ਨਾਲ-ਨਾਲ ਬੱਚਿਆਂ ਦੇ ਅਧਿਕਾਰਾਂ ਦੀ ਰਾਖੀ ਲਈ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰੇਗੀ। ਫਿਲੌਰ ਤੋਂ ਨਵਰੰਗ ਚੈਨਲ ਲਈ ਸੁਸ਼ੀਲ ਊਜਾ ਦੀ ਰਿਪੋਰਟ।
ਸਰ, ਮੈਂ ਫਿਲੌਰ ਬਲਾਕ ਤੋਂ ਸੋਮਾ, ਬਲਾਕ ਸੈਕਟਰੀ, ਤੇ ਅੱਜ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਆ, ਇਹ ਪੋਸ਼ਣ ਟਰੈਕਰ ਨੂੰ ਲੈ ਕੇ ਆ, ਕਿਉਂਕਿ ਇਹਦਾ ਜਿਹੜਾ ਆ ਪੋਸ਼ਣ ਟਰੈਕਰ ਦਾ ਅਸੀਂ ਬਿਲਕੁਲ ਬਾਈਕਾਟ ਕਰਨਾ ਚਾਹੁੰਦੇ ਆ। ਸਰਕਾਰ ਨੇ ਜਿਹੜਾ ਸਾਡੇ ਉੱਤੇ ਜ਼ਿਆਦਾ ਲੋਡ ਪਾਇਆ ਹੋਇਆ ਆ, ਕਿਉਂਕਿ ਸਾਡੇ ਪਰਸਨਲ ਫੋਨ ਆ, ਸਾਡੇ ਪਰਸਨਲ ਫੋਨਾਂ ਤੇ ਕਹਿ ਰਹੇ ਆ ਤੁਸੀਂ ਕੰਮ ਕਰੋ, ਕਿਉਂਕਿ ਸਰਕਾਰ ਦਾ ਕੰਮ ਆ। ਸਰਕਾਰ ਨੇ ਸਾਨੂੰ ਜਿਹੜੇ ਆ ਮੋਬਾਈਲ ਦੇ ਦੇਣ, ਸਾਤੋਂ ਕੰਮ ਕਰਵਾ ਲੈਣ, ਵਾਧੂ ਕੰਮ ਦਾ ਸਾਡਾ ਜਿਹੜਾ ਬਾਈਕਾਟ। ਇਸ ਕਰਕੇ ਅਸੀਂ ਜਿਹੜਾ ਆ ਸੀਡੀਪੀਓ ਨੂੰ ਅੱਜ ਮੰਗ ਪੱਤਰ ਦੇਣਾ ਸੀ। ਮੰਗ ਪੱਤਰ ਦੇ ਕੇ ਜਿਹੜੀਆਂ ਇਹ ਕੇਵਾਈਸੀ ਕਹਿੰਦੇ ਬੱਚਿਆਂ ਦਾ ਕਰਨਾ, ਉਹਦੇ ਕਰਕੇ ਅਸੀਂ ਇਹ ਜਿਹੜੀਆਂ ਕਾਪੀਆਂ ਵੀ ਸਾੜੀਆਂ ਆ ਤੇ ਜਿਹੜਾ ਕੇਵਾਈਸੀ ਅਸੀਂ ਨਹੀਂ ਉਹ ਕਰਾਂਗੇ, ਬਿਲਕੁਲ ਉਹਦਾ ਬਾਈਕਾਟ ਆ।
ਕੀ ਮੰਗਾਂ ਆ ਤੁਹਾਡੀਆਂ ਤੇ ਕੀ ਅਗਲੀ ਰਣਨੀਤੀ ਹੈ?
ਸਾਡੀਆਂ ਮੰਗਾਂ ਇਹੀ ਆ ਵੀ ਸਰਕਾਰ ਜਿਹੜੀ ਆ ਗੂੰਗੀ ਬੋਲੀ ਆ, ਸਾਡੀ ਜਿਹੜੀ ਆ ਗੱਲ ਇੱਕ ਵੀ ਨਹੀਂ ਸੁਣਦੀ। ਸਾਤੇ ਜਿਹੜਾ ਕੰਮ ਦਾ ਬੋਝ ਸਾਤੋਂ ਜ਼ਿਆਦਾ ਲੈਂਦੇ ਆ ਕੰਮ, ਪਰ ਜਿਹੜੀ ਤਨਖਾਹ ਆ ਸਾਡੀ ਕਦੇ ਚਾਰ ਪਾਤੀ, ਕਦੇ ਪੰਜ ਪਾਤੀ, ਕੋਈ ਪੂਰੀ ਸਾਡੀ ਤਨਖਾਹ ਨਹੀਂ ਪਾ ਰਹੇ। ਜਿੱਦਣ ਦੀ ਮਾਨ ਸਰਕਾਰ ਆਈ ਆ, ਬਿਲਕੁਲ ਸਾਡਾ ਜਾਣੀ ਕਿ ਇਹਨਾਂ ਨੇ ਜਿਹੜਾ ਆ ਉਹ ਸਾਡਾ ਜਲੂਸ ਕੱਢਿਆ ਹੋਇਆ, ਕੰਮ ਦਾ ਕੰਮ ਦਾ ਵਾਧੂ ਬੋਝ ਪਾਇਆ ਪਿਆ ਸਾਡੇ।
ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਵੱਲੋਂ ਕੇਂਦਰ ਸਰਕਾਰ ਦੇ ਨਿੱਤ ਨਵੇਂ ਫਰਮਾਨਾਂ ਦਾ ਵਿਰੋਧ ਕਰਦਿਆਂ ਬਲਾਕ ਫਿਲੌਰ ਵਿਖੇ ਬਲਾਕ ਪ੍ਰਧਾਨ ਨਿਰੰਜਨ ਕੌਰ ਦੀ ਅਗਵਾਈ ਹੇਠ ਇਕੱਠੇ ਹੋ ਕੇ ਆਪਣਾ ਰੋਸ ਪ੍ਰਦਰਸ਼ਨ ਕਰਦਿਆਂ ਸੀਡੀਪੀਓ ਦੁਆਰਾ ਵਿਭਾਗ ਨੂੰ ਮੰਗ ਪੱਤਰ ਦਿੱਤੇ ਗਏ। ਰੋਸ ਧਰਨੇ ਨੂੰ ਸੰਬੋਧਨ ਕਰਦਿਆਂ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਨੇ ਜੋ ਨਵਾਂ ਫਰਮਾਨ ਜਾਰੀ ਕੀਤਾ ਹੈ, ਉਸ ਅਨੁਸਾਰ ਜਿਸ ਬੱਚੇ ਨੂੰ ਆਂਗਣਵਾੜੀ ਕੇਂਦਰ ਦੁਆਰਾ ਨਿਊਟ੍ਰੀਸ਼ਨ ਅਤੇ ਪ੍ਰੀ ਸਕੂਲ ਐਜੂਕੇਸ਼ਨ ਦਿੱਤੀ ਜਾਂਦੀ ਹੈ, ਉਸ ਦੀ ਫੇਸ ਆਈਡੀ ਵੀ ਬਣਾਈ ਜਾਵੇ ਅਤੇ ਜੋ ਫੇਸ ਆਈਡੀ ਮਿਲਾਨ ਹੋਵੇਗਾ, ਉਹੀ ਨਿਊਟ੍ਰੀਸ਼ਨ ਅਤੇ ਬਾਕੀ ਲਾਭ ਦਾ ਹੱਕਦਾਰ ਹੋਵੇਗਾ। ਆਗੂਆਂ ਨੇ ਕੇਂਦਰ ਤੇ ਪੰਜਾਬ ਸਰਕਾਰ ਦੀਆਂ ਬਾਲ ਵਿਰੋਧੀ ਨੀਤੀਆਂ ਦਾ ਸਖਤ ਵਿਰੋਧ ਕਰਦਿਆਂ ਕੇਂਦਰੀ ਫਰਮਾਨਾਂ ਦੀਆਂ ਚਿੱਠੀਆਂ ਸਾੜ ਕੇ ਰੋਸ ਜ਼ਾਹਰ ਕਰਦੇ ਹੋਏ ਕਿਹਾ ਕਿ ਜਥੇਬੰਦੀ ਆਪਣੇ ਅਧਿਕਾਰਾਂ ਦੇ ਨਾਲ-ਨਾਲ ਬੱਚਿਆਂ ਦੇ ਅਧਿਕਾਰਾਂ ਦੀ ਰਾਖੀ ਲਈ ਸੰਘਰਸ਼ ਨੂੰ ਹੋਰ ਵੀ ਤਿੱਖਾ ਕਰੇਗੀ। ਫਿਲੌਰ ਤੋਂ ਨਵਰੰਗ ਚੈਨਲ ਲਈ ਸੁਸ਼ੀਲ ਊਜਾ ਦੀ ਰਿਪੋਰਟ।
ਸਰ, ਮੈਂ ਫਿਲੌਰ ਬਲਾਕ ਤੋਂ ਸੋਮਾ, ਬਲਾਕ ਸੈਕਟਰੀ, ਤੇ ਅੱਜ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਹੋਇਆ, ਇਹ ਪੋਸ਼ਣ ਟਰੈਕਰ ਨੂੰ ਲੈ ਕੇ ਆ, ਕਿਉਂਕਿ ਇਹਦਾ ਜਿਹੜਾ ਆ ਪੋਸ਼ਣ ਟਰੈਕਰ ਦਾ ਅਸੀਂ ਬਿਲਕੁਲ ਬਾਈਕਾਟ ਕਰਨਾ ਚਾਹੁੰਦੇ ਆ। ਸਰਕਾਰ ਨੇ ਜਿਹੜਾ ਸਾਡੇ ਉੱਤੇ ਜ਼ਿਆਦਾ ਲੋਡ ਪਾਇਆ ਹੋਇਆ ਆ, ਕਿਉਂਕਿ ਸਾਡੇ ਪਰਸਨਲ ਫੋਨ ਆ, ਸਾਡੇ ਪਰਸਨਲ ਫੋਨਾਂ ਤੇ ਕਹਿ ਰਹੇ ਆ ਤੁਸੀਂ ਕੰਮ ਕਰੋ, ਕਿਉਂਕਿ ਸਰਕਾਰ ਦਾ ਕੰਮ ਆ, ਸਰਕਾਰ ਨੇ ਸਾਨੂੰ ਜਿਹੜੇ ਆ ਮੋਬਾਈਲ ਦੇ ਦੇਣ, ਸਾਤੋਂ ਕੰਮ ਕਰਵਾ ਲੈਣ, ਵਾਧੂ ਕੰਮ ਦਾ ਸਾਡਾ ਜਿਹੜਾ ਬਾਈਕਾਟ। ਇਸ ਕਰਕੇ ਅਸੀਂ ਜਿਹੜਾ ਆ ਸੀਡੀਪੀਓ ਨੂੰ ਅੱਜ ਮੰਗ ਪੱਤਰ ਦੇਣਾ ਸੀ। ਮੰਗ ਪੱਤਰ ਦੇ ਕੇ ਜਿਹੜੀਆਂ ਇਹ ਕੇ ਵਾਈ ਸੀ ਕਹਿੰਦੇ ਬੱਚਿਆਂ ਦਾ ਕਰਨਾ, ਉਹਦੇ ਕਰਕੇ ਅਸੀਂ ਇਹ ਜਿਹੜੀਆਂ ਕਾਪੀਆਂ ਵੀ ਸਾੜੀਆਂ ਆ ਤੇ ਜਿਹੜਾ ਕੇ ਵਾਈ ਸੀ ਅਸੀਂ ਨਹੀਂ ਉਹ ਕਰਾਂਗੇ, ਬਿਲਕੁਲ ਉਹਦਾ ਬਾਈਕਾਟ ਆ।
ਕੀ ਮੰਗਾਂ ਆ ਤੁਹਾਡੀਆਂ ਤੇ ਕੀ ਅਗਲੀ ਰਣਨੀਤੀ ਹੈ?
ਸਾਡੀਆਂ ਮੰਗਾਂ ਇਹੀ ਆ ਵੀ ਸਰਕਾਰ ਜਿਹੜੀ ਆ ਗੂੰਗੀ ਬੋਲੀ ਆ, ਸਾਡੀ ਜਿਹੜੀ ਆ ਗੱਲ ਇੱਕ ਵੀ ਨਹੀਂ ਸੁਣਦੀ। ਸਾਤੇ ਜਿਹੜਾ ਕੰਮ ਦਾ ਬੋਝ ਸਾਤੋਂ ਜ਼ਿਆਦਾ ਲੈਂਦੇ ਆ ਕੰਮ, ਪਰ ਜਿਹੜੀ ਤਨਖਾਹ ਆ ਸਾਡੀ ਕਦੇ ਚਾਰ ਪਾਤੀ, ਕਦੇ ਪੰਜ ਪਾਤੀ, ਕੋਈ ਪੂਰੀ ਸਾਡੀ ਤਨਖਾਹ ਨਹੀਂ ਪਾ ਰਹੇ। ਜਿੱਦਣ ਦੀ ਮਾਨ ਸਰਕਾਰ ਆਈ ਆ, ਬਿਲਕੁਲ ਸਾਡਾ ਯਾਨੀ ਕਿ ਇਹਨਾਂ ਨੇ ਜਿਹੜਾ ਆ ਉਹ ਸਾਡਾ ਜਲੂਸ ਕੱਢਿਆ ਹੋਇਆ, ਕੰਮ ਤੋਂ ਕੰਮ ਦਾ ਵਾਧੂ ਬੋਝ ਪਾਇਆ ਪਿਆ ਸਾਡੇ।